ਖੋਲ ਦੀ ਯਾਰ, ਜੋ ਆਖੋ ਖੋਲ ਕੇ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਨੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਾਈ ਜਸਪਾਲ ਸਿੰਘ ਹੋਰਾਂ ਦੇ ਕੋਲੇ ਆਏ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਅੱਜ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਝੋਟੀਆਂ ਤੁਹਾਨੂੰ ਚੌਗੀਆਂ ਵਿਖਾਵਾਂਗੇ, ਚਾਰ ਦੰਦ ਮੂੰਹੋਂ ਝੋਟੀਆਂ ਹੋਣਗੀਆਂ। ਤਕਰੀਬਨ 6.5 ਮੰਥ ਦੀ ਇੱਕ ਬਿਲਕੁਲ ਗੱਭਣ ਨੇ ਤੇ ਇੱਕ ਜਿਹੜੀ ਦੋਸਤੋ 7.5 ਮੰਥ ਦੀ ਜਿਹੜੀ ਗੱਭਣ ਹੈਗੀ ਆ, ਠੀਕ ਹੈ ਜੀ। ਤੇ ਬਿਲਕੁਲ ਵੱਡੀਆਂ ਕੱਦ ਕਾਠ ਦੀਆਂ, ਫੁੱਲ ਵੱਡੀ ਹਾਈਟ ਦੀਆਂ ਜਿਹੜੀਆਂ ਝੋਟੀਆਂ ਦਿਖਾਵਾਂਗੇ। ਪੂਰੀ ਡਿਟੇਲ ਭਾਜੀ ਜਸਪਾਲ ਹੋਰਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਇੱਕ ਬਿਲਕੁਲ ਹਫਤਾ ਸੂਣ ਦੇ ਵਿੱਚ ਰਹਿੰਦਾ ਨੇੜੇ ਤੇੜਾ ਤੇ ਤੀਜੇ ਸੂਏ ਸੂਣਾ, ਇਹ ਵੀ ਮੱਝ ਦਿਖਾਵਾਂਗੇ ਤੇ ਇੱਕ ਵੈੜ ਹੋਵੇਗੀ ਇਸ ਵੀਡੀਓ ਦੇ ਵਿੱਚ। ਟੋਟਲ ਜੇਕਰ ਗੱਲ ਕਰੀਏ ਤਾਂ ਦੋਸਤੋ ਚਾਰ ਐਨੀਮਲ ਹੋਣਗੇ, ਚਾਰ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਪੂਰੀ ਇਨਫੋਰਮੇਸ਼ਨ ਲੈ ਲਾਂਗੇ, ਕੀ ਭਾਅ ਪੜਤਾ, ਕੀ ਮੁੱਲ ਹੈਗਾ, ਠੀਕ ਹੈ ਜੀ। ਓਨਰ ਦੇ ਮਾਲਕ ਦੇ ਜਿਹੜੇ ਨੰਬਰ ਨੇ ਲਗਾਤਾਰ ਆਪਾਂ ਜਿਹੜਾ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਖਾਸ ਜਿਹੜੀ ਤੁਸੀਂ ਵਿਜ਼ਿਟ ਹੈਗੀ ਆ ਦੋਸਤੋ ਪਿੰਡ ਮਾਨੋਚਾਹਲ ਕਰਨੀ ਹੈਗੀ ਆ, ਤਰਨਤਾਰਨ ਸਾਹਿਬ ਤੋਂ ਕੈਰੋਂ, ਤਰਨਤਾਰਨ ਸਾਹਿਬ ਤੋਂ ਸ਼ਹਿਬਾਜ਼ਪੁਰ ਜਿਹੜਾ ਰੋਡ ਜਿਹੜਾ ਦੋਸਤੋ ਅਗਲੇ ਪਾਸੇ ਇਹ ਦਿਆਲਪੁਰੇ ਨੂੰ ਨਿਕਲ ਜਾਂਦਾ, ਠੀਕ ਹੈ ਜੀ। ਕੋਈ 10 ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਮਾਨੋਚਾਹਲ ਦੀ ਤਰਨਤਾਰਨ ਸਾਹਿਬ ਤੋਂ, ਠੀਕ ਆ। ਅੱਜ 12 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ। 11 ਕੁ ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਟਾਈਮ, ਕੋਈ 11 ਕੁ ਵਜੇ ਦਾ ਸਮਾਂ ਹੈਗਾ ਤੇ ਪੂਰੀ ਗੱਲਬਾਤ ਆਪਾਂ ਕਰਦੇ ਹਾਂ ਜੀ, ਠੀਕ ਹੈ ਜੀ। ਬਾਕੀ ਝੋਟੀਆਂ ਜਿਹੜੀਆਂ ਦੋਸਤੋ ਇੱਕ ਵੀਡੀਓ ਆਪਾਂ ਇਹਨਾਂ ਦੀ ਪਹਿਲਾਂ ਪਾਈ ਹੋਈ ਸੀਗੀ, ਤੁਸੀਂ ਸ਼ਾਇਦ ਜ਼ਰੂਰ ਨੋਟ ਕੀਤਾ ਹੋਵੇਗਾ ਵੀ ਬਹੁਤੇ ਵੀਰਾਂ ਨੇ ਦੇਖੀ ਵੀ ਹੋਵੇਗੀ ਵੀਡੀਓ। ਤੇ ਇਹ ਝੋਟੀਆਂ ਜਿਹੜੀਆਂ ਦੋਸਤੋ ਗੱਲਬਾਤ ਆਪਾਂ ਭਾਜੀ ਜਸਪਾਲ ਦੇ ਨਾਲ ਕਰਾਂਗੇ, ਕਿਉਂਕਿ ਝੋਟੀਆਂ ਬਹੁਤ ਵੱਡੀਆਂ ਸੀ, ਸੋਹਣੀਆਂ ਝੋਟੀਆਂ ਸੀ ਤੇ ਰੇਟ ਵੀ ਜਿਹੜਾ ਇਹਨਾਂ ਦਾ ਚੰਗਾ ਖਾਸਾ ਸੀਗਾ, ਵੀ ਇੰਨਾ ਵੀ ਚੰਗਾ ਖਾਸਾ ਨਹੀਂ ਸੀਗਾ ਵੀ ਕਿਸੇ ਨੋਰਮਲ ਕਿਸਾਨ ਦੀ ਪਹੁੰਚ ਤੋਂ ਬਾਹਰ ਹੋਵੇ। ਵੀ ਨੋਰਮਲ ਅੱਜ ਰੇਟ ਜੇਕਰ ਆਪਾਂ ਗੱਲ ਕਰੀਏ ਤੇ ਅਵਸਰ ਝੋਟੀਆਂ ਜਿਹੜੀਆਂ ਹੈਗੀਆਂ ਨੇ 55-60 ਹਜ਼ਾਰ ਦੀਆਂ ਬਣੀਆਂ ਤਣੀਆਂ, ਹਜੇ ਬਿਨਾਂ ਜਿਹੜੀਆਂ ਸੌਰੀਆਂ ਝੋਟੀਆਂ ਮਿਲਦੀਆਂ ਨੇ ਏਡੇ ਏਡੇ ਕੱਦ ਕਾਠ ਦੀਆਂ। ਤੇ ਇਹ ਬਸ ਉਹਨਾਂ ਦਾ ਦੁੱਗਣਾ ਤੁਸੀਂ ਲਾ ਲਓ ਵੀ ਇੱਕ ਬਿਲਕੁਲ ਨੇੜੇ ਤੇੜੇ ਸੀ ਸੂਣ ਦੇ ਵਿੱਚ। ਤੇ ਕੀ ਕਾਰਨ ਸੀਗਾ, ਠੀਕ ਆ ਜੀ, ਉਹ ਪੂਰੀ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦੇ ਸਾਈ ਬਿਆਨੇ ਹੋ ਗਏ ਸੀਗੇ, ਚਲੋ ਪੈਸੇ ਦਾ ਨਾ ਅਰੇਂਜਮੈਂਟ ਹੋਣ ਕਰਕੇ ਉਸ ਫਾਰਮਰ ਵੀਰ ਤੋਂ ਖਰੀਦੀਆਂ ਨਹੀਂ ਗਈਆਂ। ਤੇ ਜਿਹੜੇ ਹੋਰ ਫਾਰਮਰ ਵੀਰ ਸੀ ਜੰਮੂ ਕਸ਼ਮੀਰ ਤੋਂ ਜਾਂ ਹੋਰ ਵੀ ਅਨਦਰ ਸਟੇਟ ਦੇ ਵਿੱਚੋਂ ਵੀ ਫੋਨ ਕਾਲਾਂ ਕਾਫੀ ਆਉਂਦੀਆਂ ਰਹੀਆਂ ਭਾਜੀ ਜਸਪਾਲ ਸਿੰਘ ਹੋਰਾਂ ਨੂੰ, ਠੀਕ ਆ ਜੀ। ਤੇ ਉਸ ਕਰਕੇ ਜਿਹੜਾ ਦੋਸਤੋ ਜਿਹੜੇ ਵੀਰ ਨੇ ਕਿਸੇ ਨੇ ਖਾਸ ਤੌਰ 'ਤੇ ਖਰੀਦਣੀ ਸੀਗੀ, ਉਹ ਝੋਟੀਆਂ ਖਰੀਦਣੀਆਂ ਸੀ ਜਾਂ ਜੋੜੀ ਖਰੀਦਣੀ ਸੀਗੀ, ਤੇ ਉਹ ਵੀਰ ਜਿਹੜੇ ਆ ਖੁੱਸ ਗਏ ਆ, ਠੀਕ ਆ ਜੀ। ਤੇ ਇੱਕ ਵਾਰੀ ਫਿਰ ਜਿਹੜੀਆਂ ਆਪਾਂ ਇਹ ਝੋਟੀਆਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਪਸੰਦ ਆਉਣਗੀਆਂ ਤੁਹਾਨੂੰ, ਤੁਸੀਂ ਫਿਰ ਤੋਂ ਜਿਹੜਾ ਸਾਈ ਬਿਆਨਾ ਕਰਕੇ ਨਾਲ ਜਿਹੜਾ ਦੋਸਤੋ ਆਪਦੀ ਵੈਰੀਫਾਈ ਨਰਕ ਪਰਖ ਕਰਕੇ ਘਰੇ ਵਿਜ਼ਿਟ ਕਰਕੇ ਤਸੱਲੀ ਨਾਲ ਦੇਖ ਸਕਦੇ ਹੋ, ਝੋਟੀਆਂ ਖਰੀਦ ਸਕਦੇ ਹੋ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ ਭਾਜੀ ਜਸਪਾਲ ਸਿੰਘ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ।
ਠੀਕ ਹੈ, ਸਭ ਤੋਂ ਪਹਿਲਾਂ ਭਾਜੀ ਜਸਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਕਾਇਮ ਸਿਹਤਾਂ ਰਾਜੀ ਭਾਜੀ?
ਬਿਲਕੁਲ ਜੀ, ਬਿਲਕੁਲ, ਕਿਰਪਾ ਜੀ ਮਹਾਰਾਜ ਦੀ।
ਠੀਕ ਆ। ਤੇ ਭਾਜੀ ਜਸਪਾਲ ਸਿੰਘ ਜੀ, ਆ ਪਸ਼ੂ ਅੱਜ ਚਾਰ ਆਪਣੇ ਕੋਲ ਵਿਕਾਊ ਆ।
ਹਾਂਜੀ, ਚਾਰ।
ਇੱਕ 10 ਕੁ ਦਿਨ ਪਹਿਲਾਂ ਮੈਨੂੰ ਲੱਗਦਾ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀ।
ਹਾਂਜੀ, ਉਹ ਅਪਲੋਡ ਕੀਤੀ ਸੀ, ਇਹਨਾਂ ਆਪਾਂ ਦੋਵਾਂ ਝੋਟੀਆਂ ਨੇ ਕੀਤੀ ਸੀ।
ਜੀ।
ਤੇ ਇਹ ਝੋਟੀਆਂ ਦਾ ਨਾ ਮੰਨ ਲਓ 2 ਨੂੰ ਆ, 3 ਨੂੰ ਆਪਾਂ ਵੀਡੀਓ ਪਾਈ ਸੀ 3 ਤਰੀਕ ਨੂੰ, ਤੇ 3 ਨੂੰ ਉਹਨਾਂ ਮੰਨ ਲਓ ਰਾਤ ਸੌਦਾ ਹੋ ਗਿਆ ਸੀ।
ਹਾਂਜੀ।
ਤੇ ਉਹ ਸੌਦਾ ਹੋਣ ਤੋਂ ਬਾਅਦ ਉਹਨੇ ਸਾਈ ਵੀ 2000 ਰੁਪਈਆ ਪਾਈ ਸੀ।
ਹਾਂਜੀ।
ਕਿਸੇ ਕਾਰਨ ਕਰਕੇ ਉਹਦਾ ਹਾਲੇ ਵੀ ਫੋਨ ਕਾਲ ਆਉਂਦੇ ਆ ਵੀ ਮੈਂ ਲੈ ਜਾਊਂਗਾ, ਕਣਕ ਤੋਂ ਬਾਅਦ ਲੈ ਜਾਊਂਗਾ, ਕਣਕ ਕੱਟ ਕੇ ਲੈ ਜਾਊਂਗਾ।
ਹੂੰ ਹੂੰ
ਤੇ ਬੜੇ ਉਹਦੇ ਕਾਲ ਆਇਆ, ਉਹਨੇ ਇੱਕ ਦੋ ਵਾਰੀ ਬੈਂਕ ਦੇ ਵਿੱਚੋਂ ਟਰਾਂਸਫਰਾਂ ਵੀ ਮਰਾ ਲਈਆਂ, ਉਹਦੇ ਨਾ ਪੈਸੇ ਖਾਤੇ ਦੇ ਵਿੱਚ ਹੋਣ ਕਾਰਨ ਚੈੱਕ ਉਹਦੇ ਬਾਉਂਸ ਹੋ ਜਾਂਦੇ ਰਹੇ।
ਜੀ ਜੀ।
ਤੇ ਤਾਂ ਕਰਕੇ ਝੋਟੀਆਂ ਦੀਆਂ ਹੋਰ ਵੀ ਬੜਿਆਂ ਮੈਨੂੰ ਫੋਨ ਕਾਲਾਂ ਆਈਆਂ, ਮੰਨ ਲਓ ਮਹਾਰਾਸ਼ਟਰ ਵੱਲੋਂ ਵੀ ਆਈਆਂ, ਜੰਮੂ ਕਸ਼ਮੀਰ ਤੱਕ ਵੀ ਕਾਲਾਂ ਆਈਆਂ, ਤੇ ਮੈਂ ਕਹਿ ਤਾ ਵੀ ਝੋਟੀਆਂ ਸੇਲ ਹੋ ਗਈਆਂ।
ਹੂੰ।
ਬਹੁਤ ਭੈਣਾਂ ਭਰਾਵਾਂ ਦੀਆਂ ਮੰਨ ਲਓ ਇੱਧਰੋਂ ਪੰਜਾਬ ਦੇ ਵਿੱਚੋਂ ਵੀ ਆਈਆਂ ਝੋਟੀਆਂ ਬਾਰੇ।
ਜੀ।
ਤੇ ਮੈਂ ਫਿਰ ਜਦੋਂ ਉਹਨਾਂ ਕੋਲ 2000 ਰੁਪਈਆ ਸਾਈ ਪਾਈ ਸੀ ਉਹਨਾਂ ਨੇ, ਤੇ ਮੈਂ ਫਿਰ ਨਹੀਂ ਹਾਂ ਵੇਚ ਸਕਦਾ। ਇਸ ਕਰਕੇ ਮੈਂ ਸਾਰਿਆਂ ਨੂੰ ਜਵਾਬ ਦੇ ਗਿਆ ਵੀ ਝੋਟੀਆਂ ਵੇਚ ਗਈਆਂ, ਝੋਟੀਆਂ ਵੇਚ ਗਈਆਂ, ਝੋਟੀਆਂ ਵੇਚ ਗਈਆਂ।
ਹੂੰ।
ਠੀਕ ਹੈ ਜੀ।
ਜੀ ਜੀ।
ਉਹ ਇਸ ਕਰਕੇ ਮੰਨ ਲਓ ਇਹ ਝੋਟੀਆਂ ਜਿਹੜੀਆਂ ਵਾ ਇਸ ਕਾਰਨ ਕਰਕੇ ਰਹਿ ਗਈਆਂ।
ਹੂੰ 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 ਹੂੰ।
ਤੇ ਹੁਣ ਆਪਾਂ ਦੁਬਾਰੇ ਜਿਹੜਾ ਕੋਈ ਵੀਰ ਚਾਹਵਾਨ ਆ, ਜਿਹੜਾ ਉਦੋਂ ਰਹਿ ਗਿਆ ਵਾ ਫੋਨ ਕਰਨ ਤੋਂ ਜਾਂ ਕਿਸ ਤਰ੍ਹਾਂ ਵੀ ਗਿਆ, ਝੋਟੀਆਂ ਬਹੁਤ ਚੰਗੀਆਂ, ਸੀਲ ਲੱਗ ਗਿਆ।
ਹਾਂ,
ਤੁਸੀਂ ਸਾਡੀ ਪੁਰਾਣੀ ਵੀਡੀਓ ਵੀ ਕੱਢ ਕੇ ਵੇਖ ਸਕਦੇ ਜੇ।
ਬਿਲਕੁਲ ਜੀ।
ਤੇ ਚੌਗੀਆਂ ਦੰਦਾਂ 'ਚ ਵੀ ਚੌਗੀਆਂ ਦੋਵੇਂ।
ਹੂੰ।
ਠੀਕ ਹੈ ਜੀ। ਹੋਰ ਕੋਈ ਮੇਰਾ ਨਵਾਂ ਭੈਣ ਭਰਾ ਚੰਗੀਆਂ ਝੋਟੀਆਂ ਖਰੀਦਣਾ ਚਾਹੁੰਦਾ ਹੋਵੇ, ਇਹ ਜੋੜੀ ਵੀ ਖਰੀਦ ਸਕਦਾ ਤੇ ਇਕੱਲੀ ਇਕੱਲੀ ਵੀ ਖਰੀਦ ਸਕਦਾ ਜੀ।
ਜੀ।
ਆਹ ਦੋ ਝੋਟੀਆਂ, ਤੀਜੀ ਇਹ ਇੱਕ ਮੱਝ ਆ, ਤੀਜੇ ਸੂਏ ਸੂਣਾ ਨੇ ਝੋਟੀ ਨੇ ਵੀ, ਤੇ ਬਹੁਤ ਚੰਗੀ ਹੈ ਵੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੰਨ ਲਓ ਹਰਿਆਣੇ ਦੀ ਮੈਂ ਆ ਇੱਧਰ, ਮੰਨ ਲਓ ਇੱਧਰ ਦੀ ਨਹੀਂ ਗੀ।
ਤੇ ਹਾਂ, ਇੱਕ ਲਾਸਟ ਤੇ ਵੈੜ ਦਿਖਾ ਦਾਂਗੇ।
ਹਾਂਜੀ, ਇੱਕ ਇਹ ਵਹਿੜ ਆ, ਵਹਿੜ ਨੇ ਤੀਜੇ ਸੂਏ ਸੂਣਾ ਜੀ।
ਹਾਂਜੀ ਹਾਂਜੀ।
ਇਹ ਵੀ ਆਪਣੇ ਜਾਣਕਾਰ ਬੰਦਿਆਂ ਦੇ ਕੋਲੋਂ ਆਈ ਹੈ ਜੀ।
ਹਾਂਜੀ।
20 ਲੀਟਰ ਦੁੱਧ ਮੰਨ ਲਓ ਇਹ ਦਿੰਦੀ ਹੈ।
ਓਕੇ ਜੀ।
ਠੀਕ ਹੈ ਜੀ। ਹੁਣ ਗਾੜੀ ਆਪਣੀ ਸੇਵਾ ਦਾ ਜਿੰਨਾ ਮਰਜ਼ੀ ਚੋਲਾਂਗੇ, ਬਾਕੀ ਤਾਂ ਥੋੜ੍ਹਾ ਵਧੀਆ ਸਾਰਾ ਕੁਝ ਤੁਸੀਂ ਵੇਖ ਹੀ ਲੈਣਾ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮੈਂ ਤੁਹਾਨੂੰ ਪੂਰੀਆਂ ਪ੍ਰੋਪਰ ਝੋਟੀਆਂ ਖੋਲ੍ਹ ਕੇ ਦਿਖਾਊਂਗਾ ਤੇ ਖੋਲ੍ਹ ਕੇ ਦਿਖਾਊਂਗਾ।
ਇੱਕ ਮਿੰਟ, ਇੱਕ ਮਿੰਟ।
ਬਾਕੀ ਚਾਰ ਦੰਦ ਝੋਟੀਆਂ ਨੇ, ਬੇਸ਼ੱਕ ਜਿਹੜਾ ਦੋਸਤੋ ਠੰਡੀਆਂ ਧੀਰੀਆਂ ਇੰਨੀਆਂ ਕੁ ਜ਼ਿਆਦੀਆਂ ਵੀ ਨਾਰਮਲੀ ਤੁਹਾਨੂੰ ਜਿਹੜਾ ਮੂੰਹ ਫੜਨ ਦੀ ਵੀ ਲੋੜ ਨਹੀਂ ਗੀ।
ਨਹੀਂ।
ਚਾਰ ਦੰਦ ਦਾ ਤੁਸੀਂ ਹੁਣ ਬੇਸ਼ੱਕ ਜਿਹੜਾ ਆਹ ਨੋਟ ਕਰ ਲਓ, ਠੀਕ ਹੈ ਜੀ। ਤੇ ਚੌਗੀਆਂ ਮੂੰਹੋਂ ਨੇ। ਤੇ ਇਸੇ ਤਰ੍ਹਾਂ ਜਿਹੜੀ ਦੋਸਤੋ, ਬਾਕੀ ਦੋਸਤੋ ਜਿਹੜੀ ਦੂਜੀ ਢੇਲੀ ਸੀਗੀ ਝੋਟੀ, ਠੀਕ ਹੈ ਜੀ, ਇਹ ਛਿੱਗੀ ਬਿਲਕੁਲ ਹੋ ਗਈ ਸਮਝ ਲਓ, ਚਾਹੇ ਛਿੱਗੀ ਹੋ ਜਾਣਾ ਬਿਲਕੁਲ ਬਿਲਕੁਲ ਦੰਦ ਜਿਹੜੇ ਹੈਗੇ ਆ ਬਿਲਕੁਲ ਬਰਾਬਰ ਚੱਕ ਲੈਣੇ ਆ ਛਿੱਗੀ, ਠੀਕ ਆ। ਤੇ ਛਿੱਗ ਦੇ ਦੰਦ ਜਿਹੜੇ ਹੈਗੇ ਆ ਬਿਲਕੁਲ ਬਰਾਬਰ ਚੱਕ ਲੈਣੇ ਇਸ ਝੋਟੀ ਨੇ, ਦੂਜੇ ਨੰਬਰ ਵਾਲੀ ਨੇ। ਤੇ ਆਪਾਂ ਤੁਹਾਨੂੰ ਇੱਕ ਵਾਰੀ ਪੂਰੀ ਖੋਲ੍ਹ ਕੇ ਤੋਰ ਕੇ ਤੁਹਾਨੂੰ ਜਿਹੜੀ ਇੱਕ ਵਾਰੀ ਦਿਖਾਉਣੇ ਆ, ਪਹਿਲੇ ਨੰਬਰ ਵਾਲੀ ਝੋਟੀ ਤੇ ਦੂਜੇ ਨੰਬਰ ਵਾਲੀ ਝੋਟੀ, ਠੀਕ ਆ। ਤੇ ਕਾਰਨ ਭਾਜੀ ਜਸਪਾਲ ਹੋਰਾਂ ਨੇ ਦੱਸ ਹੀ ਦਿੱਤਾ ਵੀ ਕੀ ਰੀਜ਼ਨ ਸੀਗਾ, ਠੀਕ ਆ ਜੀ। ਜਿਹੜੇ ਭੈਣ ਭਰਾ ਜਿਨ੍ਹਾਂ ਨੇ ਖਰੀਦਣੀਆਂ ਸੀ ਖਾਸ ਤੌਰ ਤੇ, ਉਹ ਵੀ ਜਿਹੜੇ ਮਿਸਗਾਈਡ ਹੋ ਗਏ, ਉਹ ਵੀ ਰਹਿ ਗਏ ਨੇ। ਉਹਨਾਂ ਲਈ ਇੱਕ ਵਾਰੀ ਦੁਬਾਰਾ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੇ ਉਹ ਤੁਸੀਂ ਇੱਕ ਵਾਰੀ ਦੁਬਾਰਾ ਮੌਕਾ ਹੈਗਾ, ਜੇ ਕਿਸੇ ਵੀਰ ਨੇ ਖਰੀਦਣੀ ਆ ਤੁਸੀਂ ਜ਼ਰੂਰ ਇਹ ਝੋਟੀਆਂ ਖਰੀਦ ਸਕਦੇ ਹੋ। ਇਹ 6.5 ਮਹੀਨੇ ਦੇ ਲਾਗੇ ਤੱਕ ਜਿਹੜੀ ਦੋਸਤੋ ਹੁਣ ਗੱਭਣ ਹੈਗੀ ਆ, ਠੀਕ ਆ। ਤੇ ਝੋਟੀ ਤੁਸੀਂ ਵੇਖ ਸਕਦੇ ਹੋ ਦੋਸਤੋ, ਚਾਰ ਦੰਦ ਮੂੰਹੋਂ ਆਪਾਂ ਜਿਹੜੀ ਦਿਖਾਈ ਹੈ ਤੁਹਾਨੂੰ। ਫੁੱਲ ਹਾਈਟ ਹੈਗੀ, ਹਾਈਟ ਕੱਦ ਬਹੁਤ ਜ਼ਿਆਦਾ ਸੋਹਣਾ ਹੈਗਾ ਝੋਟੀ ਦਾ, ਠੀਕ ਆ। ਤੇ ਤਕਰੀਬਨ ਅੱਗੇ 3.5 ਮਹੀਨੇ ਆਪਾਂ ਕਾਊਂਟ ਕਰ ਸਕਦੇ ਹਾਂ ਵੀ 3.5 ਮੰਥ ਜਿਹੜੇ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਫੁੱਲ ਹਾਈਟ ਆ ਤੇ ਥਣ ਦੇਵੇ ਜਿਹੜਾ ਤੁਸੀਂ ਵੇਖ ਲਓ, ਬਾਕੀ ਆ ਫੇਸ ਕੁਆਲਿਟੀ ਦੇਖ ਲਓ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਝੋਲੀ ਝਾਲੀ ਆ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ, ਚਾਰ ਥਣ ਬਿਲਕੁਲ ਝੋਲੀ ਆ ਤੇ ਢਿੱਲ ਢੁੱਲ ਜ਼ਿਆਦੀ ਬਹੁਤ ਜ਼ਿਆਦੀ ਹੈਗੀ ਆ, ਕਾਫੀ ਖੋਲੂਗੀ ਢਿੱਲ, ਠੀਕ ਆ। ਹਵਾਨਾ ਹੂਨਾ ਲੇਵਾ ਸੋਹਣਾ ਤਿਆਰ ਕਰ ਲੂਗੀ ਇਹ ਵੀ ਝੋਟੀ, ਠੀਕ ਆ। ਤੇ ਠੀਕ ਆ ਜੀ, ਬਾਕੀ ਫੇਸ ਕੁਆਲਿਟੀ ਤੁਸੀਂ ਨਾਰਮਲੀ ਆਹ ਦੇਖ ਹੀ ਲਈ ਹੈ, ਠੀਕ ਹੈ ਜੀ। ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਇਹਦਾ। ਦੂਜੇ ਨੰਬਰ ਵਾਲੀ ਦੋਸਤੋ ਇੱਕ ਤੁਹਾਨੂੰ ਢੇਲੀ ਆਪਾਂ ਝੋਟੀ ਦਿਖਾਈ ਸੀਗੀ ਤੇ ਇਹ ਵੀ ਝੋਟੀ ਤੁਸੀਂ ਵੇਖੋਗੇ ਕੱਦ ਕਾਠੀ ਨਾਰਮਲ ਬਿਲਕੁਲ ਵੱਡੇ ਕੱਦ ਕਾਠ ਆ ਦੋਨਾਂ ਝੋਟੀਆਂ ਦੇ, ਬਿਲਕੁਲ ਰਲਦੇ ਮਿਲਦੇ ਕੱਦ ਕਾਠ ਆ। ਜੋੜੀ ਜਿਹੜੀ ਆ ਦੋਸਤੋ ਤਕਰੀਬਨ ਚੰਗੀ ਆ। ਜੇਕਰ ਕਿਸੇ ਵੀਰ ਨੇ ਖਰੀਦਣੀ ਆ, ਪਹਿਲਾਂ ਵੀ ਤੁਸੀਂ ਫੋਨ ਕਾਲਾਂ ਕੀਤੀਆਂ ਸੀ ਬਹੁਤ ਜ਼ਿਆਦੀਆਂ ਤੇ ਹੁਣ ਵੀ ਤੁਸੀਂ ਫੋਨ ਕਾਲਾਂ ਕਰਕੇ ਜਿਹੜੀਆਂ ਦੋਸਤੋ ਇਹ ਝੋਟੀਆਂ ਖਰੀਦ ਸਕਦੇ ਹੋ, ਠੀਕ ਆ। ਥਣ ਦੇ ਵਿੱਚ ਝੋਲੀ ਆ ਵੇਖ ਸਕਦੇ ਹੋ, ਚਾਰੇ ਥਣ ਵਿੱਥ ਵਿਰਲ ਕਾਫੀ ਜ਼ਿਆਦਾ ਵਧੀਆ। ਠੀਕ ਹੈ ਭਾਜੀ ਜਸਪਾਲ ਸਿੰਘ ਜੀ, ਮੁੱਲ ਇੱਕ ਡਿਮਾਂਡ ਹੁੰਦੀ ਆ।
ਹਾਂਜੀ ਹਾਂਜੀ।
ਪਿਛਲੀ ਵਾਰ ਦੀ ਡਿਮਾਂਡ ਵੀ ਸੇਮ ਹੀ ਰਹੂਗੀ ਜਾਂ ਇਸ ਵਾਰ ਡਿਮਾਂਡ ਵੀ ਤੁਹਾਡੀ ਵੀ?
ਨਹੀਂ, ਸੇਮ ਹੀ ਆ, ਪਿਛਲੇ ਦੀ ਸੇਮ ਹੀ ਉਹੀ।
ਤੇ ਪਿਛਲੀ ਵਾਰ ਕਿੰਨਾ ਕੀਤਾ ਸੀ ਆਪਾਂ ਨੇ?
ਲੱਖ ਰੁਪਈਆ ਉਹਦਾ ਕੀਤਾ ਸੀ, ਲੱਖ ਲੱਖ ਕੀਤਾ ਸੀ।
ਲੱਖ ਲੱਖ ਕੀਤਾ ਦੋ ਝੋਟੀਆਂ ਦਾ।
ਹਾਂ, ਜੇ ਕੋਈ ਜੋੜੀ ਲੈਂਦਾ ਤਾਂ ਉਹਦਾ ਰੱਖੇ ਮਾਨਤਾਨ ਕਰਾਂਗੇ, ਤੇ ਉਹ ਹੁਣ ਵੀ ਮਾਨਤਾਨ ਕਰਾਂਗੇ 2 ਲੱਖ ਦੇ ਵਿੱਚੋਂ ਜਿੰਨਾ ਵੀ।
ਜੀ।
ਹਾਂਜੀ ਹਾਂਜੀ।
ਨਾਲ ਇੱਕ ਵਾਧਾ ਹੋ ਗਿਆ, ਨਾਲੇ 15 ਕੁ ਦਿਨ ਵੀ ਉੱਪਰ ਹੋ ਗਏ ਆ, ਹਨਾ ਵੀ।
ਹਾਂ, 15 ਦਿਨ ਹੋਰ ਉੱਪਰ ਹੋ ਗਏ ਜੀ। ਪਹਿਲੀ ਵੀਡੀਓ ਹੁਣ 15 ਹੋ ਗਏ ਪੂਰੇ ਹੋ ਗਏ।
ਬਿਲਕੁਲ। ਤੇ ਡਿਮਾਂਡ ਜਿਹੜੀ ਦੋਸਤੋ ਲੱਖ ਲੱਖ ਰੁਪਈਏ ਨਾਲ ਦੋ ਝੋਟੀਆਂ ਦੀ ਆ, ਠੀਕ ਆ। ਤੇ ਬਾਕੀ ਤੁਸੀਂ ਵੈਰੀਫਾਈ ਕਰ ਲਓ, ਤਸੱਲੀ ਕਰ ਲਓ, ਫਿੱਟ ਬਹਿਣਗੀਆਂ ਤੁਹਾਡੇ ਘਰੇ। ਇੱਕ ਵਾਰੀ ਤੁਸੀਂ ਆ ਗਏ ਤੇ ਮੁੜਦੇ ਨਹੀਂ ਗੇ ਖਾਲੀ, ਝੋਟੀਆਂ ਚੰਗੀਆਂ ਨੇ, ਠੀਕ ਆ। ਇਹ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ, ਇਸ ਵਾਰ ਸੈਕਿੰਡ ਟਾਈਮ ਇੱਕ ਵਾਰੀ ਫਿਰ ਜ਼ਿਕਰ ਕਰਦੇ ਪਏ ਆ। ਹਰ ਪਾਸੇ ਪੂਰੀਆਂ, ਇੱਕ ਕੁੰਡੀ ਜੂਰ ਆ, ਇੱਕ ਢੇਲੀ ਹੈਗੀ ਆ। ਸ਼ੌਂਕ ਦੋਵੇਂ ਜਿਹੜੇ ਦੋਸਤੋ, ਇੱਕ ਕੁੰਡੀ ਜੂਰ ਖਰੀਦਣ ਦਾ ਝੋਟੀ ਤੇ ਇੱਕ ਢੇਲੀ ਖਰੀਦਣ ਦਾ, ਦੋਵੇਂ ਜਿਹੜੀਆਂ ਝੋਟੀਆਂ ਤੁਸੀਂ ਲੈ ਜਾਓਗੇ ਤੇ ਦੋਵੇਂ ਜਿਹੜੇ ਦੋਸਤੋ ਤੁਸੀਂ ਸ਼ੌਂਕ ਪੂਰੇ ਕਰੋਗੇ। ਤੇ ਬਣੀਆਂ ਥਣੀਆਂ ਝੋਟੀਆਂ ਨੇ। 2 ਲੱਖ ਦੇ ਵਿੱਚੋਂ ਮਾਣ ਤਾਣ ਭਾਜੀਆਂ ਦਾ ਵੀ ਜ਼ਰੂਰ ਕਰ ਦਾਂਗੇ ਜੇਕਰ ਕੋਈ ਜੋੜਾ ਲੈ ਕੇ ਜਾਊਗਾ। ਸਿੰਗਲ ਸਿੰਗਲ ਲੈ ਜਾਂਦੇ ਹੋ, ਮਾਣ ਤਾਣ ਉੱਥੇ ਵੀ ਜਿਹੜਾ ਦੋਸਤੋ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ, ਠੀਕ ਆ। ਇਸ ਤੋਂ ਬਾਅਦ ਅਗਲੀ ਵੀਰ ਮੱਝ ਖੋਲ ਕੇ ਵੀ ਦਿਖਾ ਦਈਏ। ਇਹ ਭਾਜੀ ਜਸਪਾਲ ਸਿੰਘ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਤੀਜੇ ਸੂਏ ਸੂਣੀ ਹੈ ਜੀ।
ਤੀਜਾ ਸੂਆ।
ਹਾਂ, ਤੀਜੇ ਸੂਏ ਸੂਣੀ।
ਤੇ ਦਿਨ ਲੈ ਜੂ ਅਜੇ ਜੀ?
ਹਾਂਜੀ, ਦਿਨ ਹੈ ਜੀ, ਹਫ਼ਤਾ ਲੈ ਜਾਣਾ ਖੁੱਲ੍ਹਾ ਡੁੱਲਾ।
ਇੱਕ ਹਫ਼ਤਾ ਲੈ ਜੂ, ਠੀਕ ਹੈ ਜੀ।
ਹਾਂ, ਇੱਕ ਹਫ਼ਤਾ ਪੂਰਾ ਲੈ ਜਾਣਾ।
ਇੱਕ ਹਫ਼ਤਾ ਕਿਸਾਨ ਵੀਰੋ ਇਹ ਸਮਾਂ ਲੈ ਜੂਗੀ, ਠੀਕ ਹੈ ਹਜੇ। ਤੇ ਤੀਜਾ ਸੂਆ ਸੂਣੀ ਆ ਤੇ ਫੁੱਲ ਚੰਗੇ ਖੁੱਲੇ ਪਿੰਡੇ ਦੀ ਆ, ਮੈਂ ਤੁਹਾਨੂੰ ਪ੍ਰੋਪਰ ਦਿਖਾਉਣਾ, ਆ ਜਾਓ ਜੀ। ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਆ।
ਆਹ ਦੇਖੋ ਜੀ, ਠੀਕ ਆ, ਬਿਲਕੁਲ ਰਾਜੀ ਆ ਦੋਸਤੋ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਨਾਰਮਲੀ ਤੁਸੀਂ ਦੂਰੋਂ ਆਉਣਾ ਤੇ ਜ਼ਰੂਰ ਇੰਨਾ ਕੁ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਆ, ਪਿੱਠ ਪੁੱਠ ਦੀ ਚੌੜਾਈ ਥੱਬਿਆਂ ਦੇ ਥੱਬੇ ਤੇ ਇੱਕ ਹਫਤਾ ਹਜੇ ਸੂਣ ਦੇ ਵਿੱਚ ਬਾਕੀ ਆ। ਆਹ ਵੇਖੋ, ਮੈਂ ਦੂਰੀ ਤੋਂ ਦਿਖਾ ਰਿਹਾ ਤੁਹਾਨੂੰ ਵੀ ਕਾਫੀ ਦੂਰੀ ਤੋਂ ਦਿਖਾ ਰਿਹਾ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੋਈ ਛੋਟੀ ਜਿਹੀ ਮੀਡੀਅਮ ਹਾਈਟ ਨਾ ਮੇਰਾ ਵੀਰ ਕੋਈ ਮੰਨ ਲੇ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ, ਜਿੰਨੀ ਉੱਪਰੋਂ ਮੱਝ ਬਿਲਕੁਲ ਸਫਾਈ ਦੇ ਵਿੱਚ ਆ, ਓਨੀ ਥਣਾਂ ਦੀ ਤੁਸੀਂ ਵੇਖੋਗੇ ਸਫਾਈ ਪੂਰੀ ਹੈ। ਆਹ ਦੇਖੋ। ਲਓ ਵੀ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਫੇਰ ਲੰਮਾ ਤੋਰ ਕੇ ਦਿਖਾ ਦਿੰਦਾ ਵੀ ਕਿਉਂਕਿ ਦੂਰ ਦੁਰਾਡੇ ਬੈਠੇ ਵੀਰਾਂ ਨੂੰ ਹੋ ਸਕਦਾ ਵੀ ਕਿਸੇ ਵੀਰ ਦਾ ਮਨ ਹੋਵੇ ਆਨਲਾਈਨ ਖਰੀਦਣ ਦਾ, ਤੇ ਤਾਂ ਵੀ ਤੁਸੀਂ ਇਸ ਮੱਝ ਨੂੰ ਹੱਥ ਪਾ ਸਕਦੇ ਹੋ। ਫੁੱਲ ਵੱਡੀ ਹਾਈਟ ਆ। ਮੈਂ ਵਾਰ-ਵਾਰ ਦੋਸਤੋ ਤਾਂ ਕਹਿਣਾ ਪਿਆ ਵੀ ਕਿਸੇ ਵੀਰ ਨੂੰ ਕੁਛ ਭੁਲੇਖਾ ਨਾ ਲੱਗੇ ਕਿਸੇ ਗੱਲਬਾਤ ਦੇ ਵਿੱਚੋਂ, ਠੀਕ ਆ। ਤੇ ਹੈਵੀ ਵਜਨਦਾਰ ਆ, ਬਿਲਕੁਲ ਹੈਵੀ ਬੋਡੀ weight ਆ, ਪੂਰੀ ਸਰੀਰ ਬਣਤਰ ਵੇਖੋਗੇ ਤੁਸੀਂ ਤੇ ਭਾਰੇ ਵਜਨ ਵੱਟੇ ਵਾਲੀ ਆ। ਬਾਕੀ ਥਣ ਜਿਹੜਾ ਦੋਸਤੋ ਕੱਲਾ ਕੱਲਾ ਨਖੇੜ ਦੇ ਵਿੱਚ ਥਣ ਆ, ਡਿਫਰੈਂਸ ਜਿਹੜਾ ਹੈਗਾ ਥਣਾਂ ਦੇ ਵਿੱਚ ਗੈਪ ਅੰਤਰ ਉਹ ਬਹੁਤ ਸੋਹਣਾ ਵੇਖੋ ਜੀ। ਆਹ ਦੇਖੋ ਜੀ, ਠੀਕ ਆ। ਆਹ ਉਲਟ ਬਹਿਣੀ ਤੋਂ ਜਿਹੜੇ ਦੋਸਤੋ ਥਣ ਤੁਸੀਂ ਵੇਖ ਸਕਦੇ ਹੋ, ਠੀਕ ਆ। ਠੀਕ ਆ। ਅੱਛਾ ਭਾਜੀ, ਕਿੰਨੀ ਕੁ ਡਿਮਾਂਡ ਹੈ ਇਸ ਤੀਜੇ ਨੰਬਰ ਤੇ ਜਿਹੜੀ ਆਪਾਂ ਮੱਝ ਦਿਖਾਤੀ ਹੈ ਜੀ?
ਇਹਦਾ ਜੀ 1,25,000 ਰੁਪਇਆ ਡਿਮਾਂਡ ਹੈ ਜੀ।
1,25,000 ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਬਾਕੀ ਲੈਸ ਲੂਸ ਹੋ ਜਾਊਗਾ ਨਾ ਜੀ?
ਹਾਂ, ਕੋਈ ਨਹੀਂ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ, ਮਾਣ ਤਾਣ ਜਿਹੜਾ ਦੋਸਤੋ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ।
ਤੇ ਵੱਡੀ ਮੱਝ ਮੈਂ ਜ਼ਿਕਰ ਕੀਤਾ ਸੀਗਾ ਤੁਹਾਨੂੰ ਵੀ ਕਾਫੀ ਵੱਡੇ ਪੱਲੇ ਦੀ ਜਿਹੜੀ ਮੈਂਹ ਹੈਗੀ ਹੈ, ਠੀਕ ਆ, ਫੁੱਲ ਵੱਡੀ ਹਾਈਟ ਆ, ਤੇ ਜ਼ਰੂਰ ਤੁਸੀਂ ਇਸ ਨੂੰ ਹੱਥ ਪਾ ਸਕਦੇ ਹੋ। ਟਿੱਪ ਕੇ ਤਸੱਲੀ ਕਰਨੀ ਹੈ, ਤੁਹਾਡਾ ਹੱਕ ਆ, ਤੁਸੀਂ ਰਕਮ ਖਰਚ ਕਰਨੀ ਆ, ਉਹ ਤੁਸੀਂ ਜਿਹੜੀ ਆ ਦੋਸਤੋ ਕ੍ਰਾਈਟੇਰੀਆ ਜਿਹੜਾ ਹੈਗਾ ਪੂਰਾ ਕਰ ਲਿਓ ਘਰ ਵਿਜ਼ਿਟ ਕਰਕੇ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਨੈਕਸਟ ਵਹਿੜ ਮੈਂ ਦਿਖਾਉਣੀ ਆ, ਵਹਿੜ HF ਦੀ ਜਿਹੜੀ ਆ, ਠੀਕ ਆ ਜੀ, HF ਦੇ ਵਿੱਚ ਵਹਿੜ ਆ, ਇਹ ਟੁੱਕੀ ਆ, ਠੀਕ ਆ। ਤੇ ਪੂਰਾ ਸਮਾਂ ਪੁੱਛਦੇ ਆਪਾਂ ਵੀ ਇਹਦਾ ਸਮਾਂ ਕਿੰਨਾ ਪਿਆ ਹੈਗਾ ਸੂਣ ਦੇ ਵਿੱਚ। ਅੱਛਾ ਭਾਜੀ, ਕੀ ਇਹਦੀ ਡਿਟੇਲ ਆ ਜੀ?
ਇਹ ਜੀ ਤੀਜੇ ਸੂਏ ਆ ਜੀ।
ਹਾਂਜੀ।
ਇਹ ਆਪਣੇ ਪਰਿਵਾਰ ਚੋਂ ਮੰਨ ਲਓ ਲਈ ਆ।
ਹਾਂਜੀ।
ਠੀਕ ਹੈ ਜੀ, ਆਪਣੇ ਜਾਣਕਾਰ ਬੰਦੇ ਬਿਲਕੁਲ ਖਾਸ ਉਹਨਾਂ ਕੋਲ ਲਈ ਆ।
ਹਾਂਜੀ।
ਤੇ 20 ਲੀਟਰ ਦੁੱਧ ਇਹ ਚੋਵਾਂ ਜੀ, ਇਹ ਥੱਲੇ ਚੋਂਦੇ ਰਹੇ ਆ ਉਹ।
20, ਅੱਛਾ ਜੀ।
ਹਾਂਜੀ, ਐਤਕੀਂ ਤੀਜਾ ਸੂਆ ਸੂਣਾ, ਉਹਨਾਂ ਦੇ ਘਰ ਦੀ ਵਹਿੜੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ 20 ਲੀਟਰ ਦੂਜੇ ਸੂਏ 'ਚ ਚਵਾਈ ਕੀਤੀ ਜਾਂਦੀ।
ਚਵਾਈ ਕੀਤੀ ਉਹਨਾਂ ਨੇ ਤੇ ਹੁਣ ਸੂਣ ਵਾਲਾ ਪ੍ਰੋਪਰ ਮੰਨ ਲਓ ਅਜੇ 8 ਤੋਂ 10 ਦਿਨ ਲੈ ਜੂਗੀ।
10 ਕੁ ਦਿਨ ਲੈ ਜੂ।
ਹਾਂ, 10 ਕੁ ਦਿਨ ਲੈ ਜੂਗੀ ਮੈਂ ਤਾਂ।
ਠੀਕ ਹੈ ਜੀ, ਲਿਆਓ ਜੀ ਖੋਲ੍ਹ ਕੇ ਦਿਖਾਈਏ ਵੀ।
ਤੇ 10 ਕੁ ਦਿਨ ਲੈ ਜੂਗੀ।
ਹੂੰ।
ਤੇ ਬਾਕੀ
ਲਓ ਜੀ, ਤੀਜਾ ਸੂਆ ਦੋਸਤੋ ਸੂਣਾ, ਠੀਕ ਹੈ ਇਸਨੇ। ਤੇ ਤਕਰੀਬਨ ਦੂਜੇ ਸੂਏ ਦੇ ਵਿੱਚ ਸੈਕਿੰਡ ਲੈਕਟੇਸ਼ਨ ਦੇ ਵਿੱਚ 20 ਕੁ ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਵੈੜ ਦੀ ਰਹੀ ਆ। ਇਸ ਵਾਰ ਤੀਜਾ ਸੂਆ, ਠੀਕ ਆ। 10 ਕੁ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਬਾਕੀ ਹਾਈਟ ਜਿਹੜੀ ਆ ਦੋਸਤੋ, ਨਾਰਮਲੀ ਤੁਸੀਂ HF ਵੈੜ ਨੂੰ ਦੇਖਦੇ ਹੋਵੋਗੇ ਵੀ HF ਵੈੜ ਵੱਡੇ ਕੱਦ ਕਾਠ ਦੇ ਵਿੱਚ ਹੈਗੀ, ਠੀਕ ਆ। ਤੇ ਬਿਲਕੁਲ ਹਜੇ ਆਪਾਂ ਲਾਹੇ ਪਈ ਸਮਝ ਲਈਏ ਵੀ ਹਜੇ ਨਾ ਹਵਾਨੇ ਨੂੰ ਵੇਖੀਏ ਤੇ ਬਿਲਕੁਲ ਲਾਹੇ ਪਈ ਆ। ਤੇ ਥਣ ਥੁਣ ਜਿਹੜਾ ਚਾਰ ਥਣ ਨੇ, ਗੈਪ ਗੂਪ ਪੂਰਾ ਹੈਗਾ ਥਣਾਂ ਦੇ ਵਿੱਚ, ਠੀਕ ਹੈ ਜੀ। ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਈਟ ਕੱਦ ਪੂਰਾ ਹੈਗਾ। ਬਾਕੀ ਥਣ ਦੀ ਵਿੱਥ ਵਿਰਲ ਜਿਹੜੀ ਆ ਦੋਸਤੋ, ਆ ਤੁਸੀਂ ਵੇਖ ਸਕਦੇ ਹੋ। ਆਹ ਵੇਖੋ ਜੀ, ਬਿਲਕੁਲ ਮੁੱਠੀ ਵਾਲਾ ਥਣ ਆ ਤੇ ਲੇਵਾ ਅਡਰ ਜਿਹੜਾ ਦੋਸਤੋ ਕਾਫੀ ਖੁੱਲ੍ਹਾ ਬਣਾ ਕੇ ਤਿਆਰ ਕਰੂਗੀ। ਇਹ ਯਕੀਨਨ ਜਿਹੀ ਗੱਲ ਹੈ, ਕਿਉਂਕਿ ਜੇਕਰ 20 ਲੀਟਰ ਦੀ ਮਿਲਕ ਦੀ ਕਪੈਸਿਟੀ ਦੂਜੇ ਸੂਏ ਰਹੀ ਆ ਤੇ ਇਸ ਵਾਰ ਤੀਜੇ ਸੂਏ ਦੇ ਵਿੱਚ ਵੀ ਆ ਚੰਗੇ ਚੱਲਣ ਦੀ ਸੰਭਾਵਨਾ ਹੈਗੀ ਹੈ, ਪਲੱਸ ਚੱਲੂਗੀ, ਠੀਕ ਹੈ ਜੀ। ਬਾਕੀ ਸੇਵਾ ਦਾ ਹੁੰਦਾ ਦੁੱਧ ਜਿਹੜਾ ਦੋਸਤੋ ਨਾਰਮਲੀ, ਬਾਕੀ ਹਵਾਨਾ ਪੂਰਾ ਖੋਲੂਗੀ ਵੈੜ। ਤੋਰ ਲਈਏ ਜੀ। ਹਾਂਜੀ, ਲੈ ਜਾਓ ਜੀ। ਅੱਛਾ ਭਾਜੀ, ਇਹਦੀ ਡਿਮਾਂਡ ਫਿਰ ਕਿੰਨੀ ਆ ਵੈੜ ਦੀ?
ਡਿਮਾਂਡ ਜੀ ਇਹਦਾ ਕੋਈ 60 ਨਹੀਂ ਮੰਗਣਾ, 65 ਨਹੀਂ ਮੰਗਣਾ, 48,000 ਰੁਪਈਆ ਜੀ ਰੇਟ, 48,000 ਰੁਪਈਆ ਰੇਟ।
48,000। ਠੀਕ ਹੈ ਜੀ।
ਹਾਂਜੀ ਹਾਂਜੀ। ਇਹਦੇ ਭਾਵੇਂ 60 ਵੀ ਮੰਗ ਲਈਏ, ਭਾਵੇਂ 55 ਮੰਗ ਲਈਏ, ਉਹ ਤੇ ਆਪਣੀ ਹੈਗੀ ਆ ਨਾ ਮਰਜ਼ੀ।
ਬਾਕੀ ਤਿੱਪਣ ਤੁੱਪਣ ਵਧੀਆ ਸੀਗਾ ਜੀ, ਥਣ ਥੁਣ ਪ੍ਰੋਪਰ।
ਹਾਂ, ਬਿਲਕੁਲ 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 ਪ੍ਰੋਪਰ ਥਣ ਜੀ, ਐਂ ਵਧੀਆ ਤੱਕ ਪਾਉਣ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਤਸੱਲੀ ਵਾਲੀ ਹੈ।
ਤੇ 48,000 ਦੀ, 48,000 ਦੀ ਲੈ ਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹਦੇ 'ਚ ਹੋ ਜਾਊਗਾ ਥੋੜ੍ਹਾ ਪਤਾ ਇੱਧਰ ਉੱਧਰ ਗੁੰਜਾਇਸ਼।
ਹਾਂ, ਥੋੜ੍ਹਾ ਬਹੁਤਾ ਚਲੋ ਮਾਣ ਤਾਣ ਹੋਊਗਾ, ਜ਼ਿਆਦਾ ਨਹੀਂ। ਹਾਂਜੀ, ਗੁੰਜਾਇਸ਼ ਥੋੜ੍ਹੀ ਬਹੁਤੀ।
ਠੀਕ ਹੈ। ਤੇ ਨੰਬਰ ਭਾਜੀ ਜ਼ਰੂਰ ਆਪਣੇ ਦੱਸ ਦਿਓ ਜੀ।
ਨੰਬਰ 94179 83736।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਭਾਜੀ ਜਸਪਾਲ ਸਿੰਘ ਹੋਰਾਂ ਦੇ ਮੈਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਠੀਕ ਹੈ ਜੀ। ਨੰਬਰਾਂ 'ਤੇ ਤੁਸੀਂ ਸੰਪਰਕ ਕਰਨਾ ਹੈਗਾ। ਪਸ਼ੂ ਚਾਰ ਦਿਖਾਤੇ ਆ ਤੁਹਾਨੂੰ, ਦੋ ਝੋਟੀਆਂ ਦਿਖਾਤੀਆਂ ਫਸਟਲੀ ਮੈਂ, ਉਸ ਤੋਂ ਬਾਅਦ ਤੀਜੇ ਨੰਬਰ 'ਤੇ ਇੱਕ ਤੁਹਾਨੂੰ ਜਿਹੜੀ ਆ ਤੀਜਾ ਸੂਆ ਸੂਣ ਵਾਲੀ ਬਿਲਕੁਲ ਅੱਗੇ ਮੱਝ ਦਿਖਾਤੀ ਆ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਇੱਕ ਵੈੜ ਪ੍ਰੋਪਰ ਦਿਖਾਤੀ ਆ, ਠੀਕ ਆ। ਗੱਲਬਾਤ ਤੁਸੀਂ ਨੰਬਰ ਦਿੱਤੇ ਹੋਏ ਨੰਬਰਾਂ 'ਤੇ ਕਰਨੀ ਹੈ।